ਇੱਥੇ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਜੀ। ਤੇ ਇੱਥੇ ਅਸੀਂ ਗਰੀਬ ਬੱਚਿਆਂ ਨੂੰ, ਸਲਮ ਡਵੈਲਰਸ ਨੂੰ, ਜਿਹੜੇ ਬੱਚੇ ਬਿਲੋ ਪਾਵਰਟੀ ਲਾਈਨ ਨੇ, ਜਿੱਦਾਂ ਰਿਕਸ਼ਾ ਵਾਲੇ ਹੋ ਗਏ, ਕੂੜਾ ਚੱਕਣ ਵਾਲੇ ਹੋ ਗਏ, ਰੈਗ ਪਿਕਰਸ ਹੋ ਗਏ, ਅਸੀਂ ਉਹਨਾਂ ਬੱਚਿਆਂ ਨੂੰ ਜੀ ਮੁਫਤ ਸਿੱਖਿਆ ਦਿੰਦੇ ਹਾਂ। ਸਰ, ਅਸੀਂ ਇੱਥੇ ਰੋਜ਼ ਬੱਚਿਆਂ ਨੂੰ ਮੁਫਤ ਖਾਣਾ ਦਿੰਦੇ ਹਾਂ ਜੀ। ਇਹ ਖਾਣਾ ਜਿਹੜਾ ਹੈਗਾ ਸਾਡੇ ਕੋਲ ਦੁਰਾਹਾ ਦੀ ਇੱਕ NGO ਦੇ ਦੁਆਰਾ ਪ੍ਰਾਪਤ ਹੁੰਦਾ ਹੈ ਜੀ। ਤੇ ਅਸੀਂ ਰੋਜ਼ ਚਾਵਲ, ਦਾਲ, ਸਬਜ਼ੀ, ਰੋਟੀ, ਸੈਲਡ, ਪ੍ਰੋਪਰ ਮੀਲ ਸਾਰੇ ਬੱਚਿਆਂ ਨੂੰ ਜੀ ਦਿੱਤਾ ਜਾਂਦਾ ਹੈ। ਇਹ ਇੰਗਲਿਸ਼ ਮੀਡੀਅਮ ਕੋ ਐਜੂਕੇਸ਼ਨਲ ਸਕੂਲ ਹੈ ਜੀ। ਇੱਥੇ CBSE board ਦੀ ਪੜ੍ਹਾਈ ਕਰਾਈ ਜਾਂਦੀ ਹੈ ਜੀ ਔਰ ਸਾਰੀ ਕਿਤਾਬਾਂ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਜੀ। ਆਪਣਾ ਕੰਮ ਤਾਂ ਇਸ ਦੁਨੀਆ ਵਿੱਚ ਹਰ ਆਦਮੀ ਕਰ ਰਿਹਾ ਹੈ, ਉਹ ਸਾਡੀ ਮਜਬੂਰੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੇਕਿਨ ਇਹੋ ਜਿਹੇ ਲੋਕਾਂ ਲਈ ਕੰਮ ਕਰਨਾ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਉਹ ਸਹੀ ਸਮਾਜ ਸੇਵਾ ਹੈ। ਸਾਡੇ ਕੋਲ ਬੜਾ ਹੀ ਕੁਆਲੀਫਾਈਡ ਤੇ ਪ੍ਰੋਫੈਸ਼ਨਲ ਸਟਾਫ ਹੈ। ਸਾਡੇ ਕੋਲ MA, BA teachers ਨੇ ਤੇ most of them are post graduates.
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਡੰਡੀ ਸਵਾਮੀ ਟਰਸਟ ਦੇ ਵੱਲੋਂ। ਉਹਨਾਂ ਨੇ ਇੱਕ ਸਕੂਲ ਕੀਤਾ ਜਿਹੜਾ ਕਿ free education ਪ੍ਰੋਵਾਈਡ ਕਰ ਰਿਹਾ ਤੇ ਅੱਜ ਆਪਣੇ ਨਾਲ ਉੱਥੋਂ ਦੇ ਡਾਇਰੈਕਟਰ ਮੌਜੂਦ ਨੇ, ਮਿਸ ਦੀਪਾਲੀ ਬੱਸੀ ਜੀ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ, ਨਾਲੇ ਪੁੱਛਦੇ ਹਾਂ ਵੀ ਇਹ ਸਕੂਲ ਕਿੰਨਾ ਟਾਈਮ ਹੋ ਗਿਆ ਚੱਲਦਾ ਆ ਰਿਹਾ ਤੇ ਕੀ ਕੀ ਇੱਥੇ ਸਰਵਿਸ ਬੱਚਿਆਂ ਨੂੰ ਦਿੱਤੀ ਜਾ ਰਹੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, thank you ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਜਿਹੜਾ ਸਕੂਲ ਚੱਲ ਰਿਹਾ ਹੈ ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਚੱਲਦੇ ਹੋਏ ਜੀ?
ਸਰ, ਇਹ ਸਕੂਲ ਸਨ 2012 ਦਾ ਚੱਲ ਰਿਹਾ ਜੀ। ਤੇ ਇੱਥੇ ਅਸੀਂ ਗਰੀਬ ਬੱਚਿਆਂ ਨੂੰ, ਸਲਮ ਡਵੈਲਰਸ ਨੂੰ, ਜਿਹੜੇ ਬੱਚੇ ਬਿਲੋ ਪਾਵਰਟੀ ਲਾਈਨ ਨੇ, ਜਿੱਦਾਂ ਰਿਕਸ਼ਾ ਵਾਲੇ ਹੋ ਗਏ, ਕੂੜਾ ਚੱਕਣ ਵਾਲੇ ਹੋ ਗਏ, ਰੈਗ ਪਿਕਰਸ ਹੋ ਗਏ, ਅਸੀਂ ਉਹਨਾਂ ਬੱਚਿਆਂ ਨੂੰ ਜੀ ਮੁਫਤ ਸਿੱਖਿਆ ਦਿੰਦੇ ਹਾਂ।
ਤੇ ਮੈਮ, ਇਹਨੂੰ ਮੀਨਸ ਕਹਿ ਲਓ ਵੀ ਜਿੱਦਾਂ ਇਹਦਾ ਟਰਸਟ ਹੈ ਜਿਹੜਾ, ਇਹ ਟਰਸਟ ਦਾ ਮੀਨਸ ਕੌਣ ਇਹਨੂੰ ਹੈਂਡਲ ਕਰ ਰਿਹਾ, ਇਹਦੀ ਫੰਡਿੰਗ ਕਿੱਦਾਂ ਹੋ ਰਹੀ ਹੈ, ਉਹਦੇ ਬਾਰੇ ਸਾਨੂੰ ਦੱਸੋ ਕੁਝ।
ਸਰ, ਇਹ ਸਕੂਲ ਸ਼੍ਰੀ ਡੰਡੀ ਸਵਾਮੀ ਗਊ ਲੋਕ ਧਾਮ ਟਰਸਟ ਦੁਆਰਾ ਚਲਾਇਆ ਜਾ ਰਿਹਾ ਹੈ। ਸ਼੍ਰੀ ਡੰਡੀ ਸਵਾਮੀ ਦੇਵਾਦਿੱਤਿਆ ਸਰਸਵਤੀ ਜੀ ਮਹਾਰਾਜ ਜੀ ਇਸ ਟਰਸਟ ਦੇ ਚੇਅਰਮੈਨ ਹਨ। ਇਹ ਟਰਸਟ ਇਸ ਸਕੂਲ ਨੂੰ ਮੈਨੇਜ ਕਰਦਾ ਹੈ ਤੇ ਫੰਡ ਕਰਦਾ ਹੈ ਸਰ। ਇਸ ਦੇ ਇਲਾਵਾ ਸਾਡੇ ਕੋਲ ਜਿੱਦਾਂ private donors, patron, supporters, members ਹੁੰਦੇ ਹੈ, ਜੋ ਵੀ ਆਪਣਾ ਵੱਖ-ਵੱਖ ਤਰੀਕੇ ਨਾਲ ਸਕੂਲ ਨੂੰ ਯੋਗਦਾਨ ਦਿੰਦੇ ਨੇ ਜੀ।
ਤੇ ਮੈਮ, ਜੇ ਆਪਾਂ ਗੱਲ ਕਰ ਲਈਏ ਬੱਚਿਆਂ ਦੀ ਪੜ੍ਹਾਈ ਦੀ, ਤੇ ਇੱਥੇ ਕਿਹੜੀ ਕਲਾਸ ਤੱਕ ਬੱਚਿਆਂ ਨੂੰ ਪੜ੍ਹਾਇਆ ਜਾਂਦਾ?
ਸਰ, ਇੱਥੇ ਨਰਸਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਜੀ।
ਤੇ ਇਸ ਦੇ ਚੱਲਦੇ ਅਗਲਾ ਕੁਐਸਚਨ ਮੇਰਾ ਇਹ ਹੋਏਗਾ ਵੀ ਕਿ ਜਿਹੜੀ ਇੱਥੇ ਸਟੱਡੀ ਕਰਵਾਈ ਜਾਂਦੀ ਹੈ, ਕਿਹੜਾ ਬੋਰਡ ਦੀ ਸਟੱਡੀ ਕਰਾਈ ਜਾਂਦੀ ਹੈ?
ਸਰ, ਇਹ ਇੰਗਲਿਸ਼ ਮੀਡੀਅਮ ਕੋ ਐਜੂਕੇਸ਼ਨਲ ਸਕੂਲ ਹੈ ਜੀ। ਇੱਥੇ CBSE board ਦੀ ਪੜ੍ਹਾਈ ਕਰਾਈ ਜਾਂਦੀ ਹੈ ਜੀ ਔਰ ਸਾਰੀ ਕਿਤਾਬਾਂ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਜੀ।
ਤੇ ਇਹਦਾ ਜਿਹੜਾ ਸਾਰਾ ਸਿਲੇਬਸ ਵਗੈਰਾ ਡਿਸਾਈਡ ਹੁੰਦਾ, ਜਿਹੜਾ ਸਟਾਫ ਹੈ, ਉਹਦੇ ਬਾਰੇ ਸਾਨੂੰ ਕੁਝ ਦੱਸੋ।
ਸਰ, ਸਾਡੇ ਕੋਲ ਬੜਾ ਹੀ ਕੁਆਲੀਫਾਈਡ ਤੇ ਪ੍ਰੋਫੈਸ਼ਨਲ ਸਟਾਫ ਹੈ। ਸਾਡੇ ਕੋਲ MA BA teachers ਨੇ ਤੇ most of them are post graduates। ਤੇ ਸਰ, ਸਾਰਾ ਜਿਹੜਾ ਸਿਲੇਬਸ ਵਗੈਰਾ ਉਹ ਮੈਂ ਖੁਦ ਡਿਸਾਈਡ ਕਰਦੀ ਹਾਂ। ਸਾਰੀ ਆਪਰੇਸ਼ਨਲ ਮੈਨੇਜਮੈਂਟ ਮੈਂ ਪਰਸਨਲੀ ਦੇਖਦੀ ਹਾਂ ਜੀ ਕਿ ਕੀ ਕੀ ਕਿਤਾਬਾਂ ਲੱਗਣੀਆਂ ਚਾਹੀਦੀਆਂ, ਕਿਹੜੀ ਕਲਾਸ ਵਿੱਚ ਕੀ ਕਰਿਕੂਲਮ ਚਾਹੀਦਾ ਹੈ, ਤਾਂ ਕਿ ਬੱਚਿਆਂ ਨੂੰ ਪੂਰੀ ਇੱਕ ਬੈਲੈਂਸਡ ਐਜੂਕੇਸ਼ਨ ਦਿੱਤੀ ਜਾ ਸਕੇ ਜੀ।
ਜਿਹੜੀ ਮੈਮ ਜਿਹੜੀ ਸਕੂਲ ਦੀਆਂ ਬੁੱਕਸ ਹੋ ਗਈਆਂ ਹੈ ਨਾ ਤੇ ਯੂਨੀਫਾਰਮ ਹੋ ਗਈ, ਇਹ ਸਾਰੀ ਵੀ ਜਿਹੜਾ ਟਰਸਟ ਪ੍ਰੋਵਾਈਡ ਕਰਦਾ ਜੀ?
ਸਰ, ਇੱਦਾਂ ਹੈ ਜੀ, ਟਰਸਟ ਦਾ ਮੇਨਲੀ ਇਹਨੂੰ ਮੈਨੇਜ ਕਰਦਾ ਹੈ, ਪਰ ਜਿੱਥੇ ਕੋਈ ਚੀਜ਼ ਕਮੀ ਪੇਸ਼ੀ ਰਹਿ ਜਾਂਦੀ ਹੈ, ਸਾਡੇ ਕੋਲ ਬਹੁਤ ਸਾਰੇ ਪ੍ਰਾਈਵੇਟ ਡੋਨਰਸ ਹੁੰਦੇ ਨੇ ਜਿਹੜੇ ਸਾਨੂੰ ਸਮੇਂ-ਸਮੇਂ ਤੇ ਕਿਤਾਬਾਂ, ਸਟੇਸ਼ਨਰੀ, ਜੁੱਤੇ ਕਹਿ ਲਓ, ਜਰਾਬਾਂ ਕਹਿ ਲਓ, ਸਰਦੀ ਦੇ ਸਵੈਟਰ ਕਹਿ ਲਓ, ਜੋ ਵੀ ਚੀਜ਼ ਹੁੰਦੀ ਹੈ, ਲੋਕ ਵੱਧ ਚੜ੍ਹ ਕੇ ਜੀ ਇਸ ਨੂੰ ਸਪੋਰਟ ਕਰ ਰਹੇ ਜੀ।
ਤੇ ਜੇ ਆਪਾਂ ਗੱਲ ਕਰ ਲਈਏ ਫੂਡ ਦੀ, ਤੁਸੀਂ ਦੱਸ ਰਹੇ ਸੀ ਵੀ ਮਿਡ ਡੇ ਮੀਲ ਵੀ ਪ੍ਰੋਵਾਈਡ ਕੀਤੀ ਜਾਂਦੀ ਬੱਚਿਆਂ ਨੂੰ, ਉਹਦੇ ਬਾਰੇ ਸਾਨੂੰ ਕੋਈ ਦੱਸੋ।
ਸਰ, ਅਸੀਂ ਇੱਥੇ ਰੋਜ਼ ਬੱਚਿਆਂ ਨੂੰ ਮੁਫਤ ਖਾਣਾ ਦਿੰਨੇ ਹਾਂ ਜੀ। ਇਹ ਖਾਣਾ ਜਿਹੜਾ ਹੈਗਾ ਸਾਡੇ ਕੋਲ ਦੁਰਾਹਾ ਦੀ ਇੱਕ NGO ਦੇ ਦੁਆਰਾ ਪ੍ਰਾਪਤ ਹੁੰਦਾ ਹੈ ਜੀ ਤੇ ਅਸੀਂ ਰੋਜ਼ ਚਾਵਲ, ਦਾਲ, ਸਬਜ਼ੀ, ਰੋਟੀ, ਸੈਲਡ, ਪ੍ਰੋਪਰ ਮੀਲ ਸਾਰੇ ਬੱਚਿਆਂ ਨੂੰ ਜੀ ਦਿੱਤਾ ਜਾਂਦਾ ਹੈ।
ਤੇ ਹੁਣ ਸਕੂਲ ਦੀ ਗੱਲ ਤੇ ਹੋ ਗਈ, ਤੁਹਾਨੂੰ ਇਹ ਦੱਸੋ ਵੀ ਤੁਹਾਨੂੰ ਜਿੱਦਾਂ ਸਾਰੀ ਜਿੱਦਾਂ ਸੇਵਾ ਕਰ ਰਹੇ ਹੋ ਤੁਸੀਂ ਹੈ ਨਾ, ਇੱਕ ਹਿਸਾਬ ਨਾਲ ਤੁਹਾਨੂੰ ਇਹ ਕਰਦੇ ਕਿੱਦਾਂ ਦਾ ਲੱਗਦਾ?
ਬਹੁਤ ਵੱਡਾ ਸਰ, ਮੈਂ ਬਹੁਤ ਪ੍ਰਿਵਿਲੇਜਡ ਫੀਲ ਕਰਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਨੇਕ ਕੰਮ ਲਈ ਚੁਣਿਆ, ਕਿਉਂਕਿ ਮੈਨੂੰ ਲੱਗਦਾ ਆਪਣਾ ਕੰਮ ਤਾਂ ਇਸ ਦੁਨੀਆ ਵਿੱਚ ਹਰ ਆਦਮੀ ਕਰ ਰਿਹਾ ਹੈ, ਉਹ ਸਾਡੀ ਮਜਬੂਰੀ ਹੈ, ਸਾਡੀ ਜ਼ਿੰਮੇਵਾਰੀ ਹੈ, ਲੇਕਿਨ ਇਹੋ ਜਿਹੇ ਲੋਕਾਂ ਲਈ ਕੰਮ ਕਰਨਾ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਉਹ ਸਹੀ ਸਮਾਜ ਸੇਵਾ ਹੈ ਕਿ ਆਪਣੇ ਕੰਮ ਨੂੰ ਛੱਡ ਕੇ ਹੋਰ ਲੋਕਾਂ ਨੂੰ ਆਪਣਾ ਸਮੇਂ ਦੇਣਾ, ਆਪਣਾ ਰਿਸੋਰਸ ਦੇਣਾ। ਮੈਂ ਬਹੁਤ ਭਾਗਿਆਸ਼ਾਲੀ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਕੰਮ ਲਈ ਚੁਣਿਆ ਜੀ।
ਜੇ ਕੋਈ ਐਡਮਿਸ਼ਨ ਕਰਵਾਉਣੀ ਚਾਹੁੰਦਾ ਤੇ ਉਹ ਕਿੱਥੇ ਆ ਸਕਦਾ, ਇੱਕ ਸਕੂਲ ਕਿੱਥੇ ਹੈਗਾ, ਇਹਦੀ ਪ੍ਰੋਪਰ ਲੋਕੇਸ਼ਨ ਦੱਸ ਦਿਓ ਸਾਨੂੰ।
ਸਰ, ਇਹ ਸਕੂਲ ਜਿਹੜਾ ਹੈਗਾ ਸ਼੍ਰੀ ਡੰਡੀ ਸਵਾਮੀ ਗਊ ਲੋਕ ਧਾਮ, ਜਿਹੜੀ ਗਊਸ਼ਾਲਾ ਹੈਗੀ ਜੀ ਹੰਬੜਾ ਰੋਡ ਤੇ, ਬੜੀ ਫੇਮਸ ਗਊਸ਼ਾਲਾ ਹੈ। ਇਸ ਗਊਸ਼ਾਲਾ ਦੇ ਉੱਪਰ ਸੈਕਿੰਡ ਫਲੋਰ ਤੇ ਸਕੂਲ ਮੌਜੂਦ ਹੈ ਜੀ। ਸਕੂਲ ਦਾ ਪੂਰਾ ਨਾਮ ਹੈ ਸ਼੍ਰੀ ਡੰਡੀ ਸਵਾਮੀ ਧਰਮ ਸੰਘ ਸੰਸਕ੍ਰਿਤ ਵਿਦਿਆਲਿਆ।
ਤਾਂ ਹੁਣ ਆਪਾਂ ਗੱਲਬਾਤ ਕਰ ਲਈ ਹੈ ਮੈਮ ਨਾਲ, ਸਾਰਾ ਕੁਝ ਤੁਹਾਨੂੰ ਮੈਂ ਦੱਸਤਾ ਵੀ ਲੋਕੇਸ਼ਨ ਕਿੱਥੇ ਆ, ਤੁਸੀਂ ਕਿਵੇਂ ਜਾ ਸਕਦੇ ਹੋ, ਐਡਮਿਸ਼ਨ ਕਰਾ ਸਕਦੇ ਹੋ ਤੇ ਜਿਹੜੀ ਸਾਰੀ ਸਰਵਿਸ ਆ ਉਹ ਫ੍ਰੀ ਦਿੱਤੀ ਜਾ ਰਹੀ ਹੈ। ਤੇ ਜੇ ਤੁਹਾਡੀ ਨੋਨ ਦੇ ਵਿੱਚ ਕੋਈ ਐਸਾ ਪਰਿਵਾਰ ਹੈਗਾ ਕਿ ਜਿਹੜਾ ਆਪਣੇ ਬੱਚੇ ਨੂੰ ਨਹੀਂ ਪੜ੍ਹਾ ਸਕਦਾ, ਤੁਸੀਂ ਉਹਨਾਂ ਦੀ ਜ਼ਰੂਰ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ, ਸ਼ੇਅਰ ਕਰ ਦਿਓ ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines. Thank you.